ਪੰਜਾਬ ਦਾ ਨੰਬਰ 1 ਇੱਕੋ ਇੱਕ ਪੇਜ ਜਿੱਥੇ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਦੱਸੇ ਜਾਂਦੇ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਇਟਲੀ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਜਲੰਧਰ, ਗੋਤ ਹੀਰ। ਮੁੰਡੇ ਦੀ ਸਾਰੀ ਐਜੂਕੇਸ਼ਨ ਇਟਲੀ ਤੋਂ, ਡੇਟ ਆਫ ਬਰਥ 1996, ਕੱਦ 6 ਫੁੱਟ, ਪਰਿਵਾਰ ਕੋਲੇ ਜ਼ਮੀਨ ਦੇ 10 ਕਿੱਲੇ, ਭਰਾ ਇੱਕ, ਭੈਣ ਇੱਕ, ਦੋਵੇਂ ਮੈਰਿਡ। ਮੁੰਡੇ ਦੀ ਸਾਰੀ ਫੈਮਿਲੀ ਇਟਲੀ ਸਿਟੀਜ਼ਨ ਤੇ ਵੈਲ ਸੈਟਲਡ ਹੈ। ਮੁੰਡਾ ਇਟਲੀ ਦਾ ਸਿਟੀਜ਼ਨ, ਵਧੀਆ ਜੌਬ ਤੇ ਚੰਗੀ ਸੈਲਰੀ, ਕਟਿੰਗ ਵਾਲਾ ਨਸ਼ਾ ਰਹਿਤ ਮੁੰਡਾ, ਇਟਲੀ ਦੇ ਵਿੱਚ ਆਪਣਾ ਘਰ, ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਇਟਲੀ ਤੋਂ ਕੁੜੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ। ਪੰਜਾਬ ਤੋਂ ਵੀ ਵਧੀਆ ਖਾਨਦਾਨੀ ਪਰਿਵਾਰ ਤੋਂ ਕੁੜੀ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਨੇ। ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।